ਲੱਗਦਾ ਬੰਤ ਬਾਈ, ਫਿਰ ਉਹਨਾਂ ਨੂੰ ਤੇਰੇ ਕਰੈਕਟਰ ਬਾਰੇ ਨਹੀਂ ਪਤਾ। ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਤੂੰ ਪਿੰਡ 'ਚ ਖੜਿਆ ਸੀ, ਤੈਨੂੰ ਕਿਸੇ ਨੇ ਵੋਟ ਨਹੀਂ ਪਾਈ, ਤੇਰੀ ਪਿੰਡ 'ਚ ਕਿਸੇ ਨਾਲ ਬਣਦੀ ਨਹੀਂ।
ਹਾਂ।
ਮੈਨੂੰ ਲੱਗਦਾ ਤੈਨੂੰ ਉੱਥੋਂ ਵੀ ਕੱਢ ਦੇਣਗੇ।
ਉਹ ਕਾਲੇ ਮੂੰਹ ਵਾਲੀ, ਤੂੰ ਪਹਿਲਾਂ ਵੀ ਉਦੋਂ ਵੋਟਾਂ ਵੇਲੇ ਆਈ ਸੀ, ਉਦੋਂ ਮੈਂ ਹਾਰ ਗਿਆ। ਤੂੰ ਤਾਂ ਕੜਮੀ ਆ, ਜਾ ਭੱਜ ਉਰੋਂ ਮੇਰੇ ਘਰੋਂ ਭੱਜ।
ਕਿਉਂ, ਮੇਰਾ ਕਿਉਂ ਕਾਲਾ ਮੂੰਹ ਹੈ?
ਹਾਂ, ਤੂੰ ਫਿਰ ਮੈਨੂੰ ਨੌਕਰੀ ਤੋਂ ਕਢਾਏਂਗੀ, ਪਤਾ ਕਿ ਮੈਂ ਨੌਕਰੀ ਮਿਲੀ ਆ ਮੈਨੂੰ।
ਜੇ ਮੈਂ ਸੱਚ ਬੋਲਦੀ ਆ, ਤੈਨੂੰ ਕੌੜੀ ਲੱਗਦੀ ਆ।
ਤੂੰ ਕੱਡੀ ਕਾ ਗਈ ਮੈਂ।
ਮੈਂ ਤਾਂ ਉਹ ਗੱਲ ਕਰ ਰਹੀ ਆ ਵੀ ਜੇ ਨੌਕਰੀ ਤੋਂ ਨਿਕਲ ਗਿਆ ਫੇਰ? ਜੇ ਕੱਢਤਾ ਫੇਰ?
ਮੈਂ ਤਾਂ ਕਿੱਥੇ ਤੋਂ ਚੀਜ਼ ਲੈ, ਤੂੰ ਭੱਗ ਜਾ ਉਰੋਂ, ਭੱਗ ਜਾ। ਮੈਂ ਤੈਨੂੰ ਦੱਸਤਾ, ਮੈਂ ਸਿਰ ਕੁੱਟ ਦੂੰ ਤੂੰ।
ਮੈਂ ਵੋਟਾਂ ਵੇਲੇ ਵੀ ਕਿਹਾ ਸੀ ਵੀ ਹਾਰ ਜਾਏਗਾ, ਨਾ ਖੜ।
ਜਾਨੀ ਆ।
ਜਦ ਮੰਨਿਆ ਹੀ ਨਹੀਂ ਹੈਗਾ।
ਮੈਂ ਤਾਂ ਤੇਰੇ ਪੈਰ ਦੀ ਵੀ ਮਿੱਟੀ ਸਾਫ਼ ਕਰੂੰ, ਉਰੋਂ ਝਾੜੂ ਲਾਊਂ ਮੈਂ।
ਮੈਂ ਫੇਰ ਵੀ ਕਹਿੰਨੀ ਆ ਵੀ ਜੇ ਪਤਾ ਲੱਗ ਗਿਆ ਉੱਥੇ ਕਿਸੇ ਨੇ ਦੱਸਤਾ ਕਿਤੇ ਤੈਨੂੰ ਕੱਢ ਨਾ ਦੇਣ।
ਹਾਂ। ਬੇੜਾ ਤਾਂ ਬੈਠੂ ਪਿੰਡ ਵਾਲਿਆਂ ਦੀ ਬੈਠੂ, ਚਾਹੇ ਕਿਸੇ ਦਾ ਬਹਿ ਜੇ, ਮੈਨੂੰ ਹਟਵਾਉਣਗੇ ਤਾਂ ਹੈਗੇ, ਪਰ ਮੈਂ ਨਹੀਂ ਹਟਦਾ, ਨਹੀਂ ਨੌਕਰੀ ਤੋਂ ਕੱਢ ਸਕਦਾ, ਚਾਰ ਪੜਿਆ ਹੋਇਆ ਮੈਂ। ਹਾਂ।
ਚੱਲ ਕੀ ਪਤਾ ਲੱਗਦਾ ਜੇ ਮੂਡ ਬਦਲ ਗਿਆ ਉਹਨਾਂ ਦਾ, ਕੱਢ ਕੇ ਤੇਰੀ ਥਾਂ ਕਿਸੇ ਹੋਰ ਨੂੰ ਰੱਖ ਲੈਣ। ਮੈਂ ਤਾਂ ਉਹ ਕਹਿੰਨੀ ਆ ਵੀ ਜੇ ਤੇਰੇ ਤੋਂ ਵਧੀਆ ਮਿਲ ਗਿਆ ਕੋਈ ਕਿਤੇ, ਉਹਨੂੰ ਰੱਖ ਲੈਣ, ਤੈਨੂੰ ਕੱਢ ਦੇਣ।
ਜਾਨੀ ਆ ਕਿ ਨਾ? ਕੜਮੀਏ, ਜੁੱਤੀ ਮਾਰੂ।